ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮਿੱਤਰੋ, ਅੱਜ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਭੀਖੀ ਸ਼ਹਿਰ ਵਿੱਚ, ਜਿੱਥੇ ਹਰ ਇੱਕ ਚੀਜ਼ ਘਰ 'ਚ ਵਰਤਣ ਵਾਲੀ ਆਪਾਂ ਨੂੰ ਸਿਰਫ ਨੜਿਨਵੇਂ ਰੁਪਏ ਵਿੱਚ ਮਿਲਦੀ ਆ। ਆਜੋ ਆਪਾਂ ਚੱਲਦੇ ਹਾਂ ਸਟੋਰ ਦੇ ਅੰਦਰ। ਇੱਥੋਂ ਮਿੱਤਰੋ ਤੁਸੀਂ ਘਰ ਵਿੱਚ ਕੋਈ ਵੀ ਚੀਜ਼ ਵਰਤਣ ਵਾਲੀ, ਕੋਈ ਵੀ ਸੂਈ ਤੋਂ ਲੈ ਕੇ ਹਰ ਹਰ ਇੱਕ ਵੱਡੀ ਚੀਜ਼ ਖਰੀਦ ਸਕਦੇ ਹੋ, ਉਹ ਵੀ ਨੜਿਨਵੇਂ ਰੁਪਏ ਸਿਰਫ। ਅਤੇ ਕੁਆਲਿਟੀ ਬਾਈ ਜਮਾਂ ਇੱਕ ਨੰਬਰ ਆ, ਪ੍ਰਿੰਟ ਮਤਲਬ ਕਿ ਸਭ ਤੋਂ ਜ਼ਿਆਦਾ ਉਹ ਚੀਜ਼ਾਂ ਵੀ ਬਾਈ ਆਪਾਂ ਨੂੰ ਨੜਿਨਵੇਂ ਰੁਪਏ ਵਿੱਚ ਦੇ ਰਿਹਾ, ਜਿਵੇਂ ਤੇਲ ਤੂਲ ਨੇ, ਫਿਰ ਸਾਬਣਾਂ, ਕੁੱਲੋ ਕੁੱਲ ਚੀਜ਼ ਆ ਬਈ ਘਰ 'ਚ ਵਰਤਣ ਵਾਲੀ, ਪੂਰੀ ਘੈਂਟ ਚੀਜ਼ ਆ, ਕੁਆਲਿਟੀ ਵੀ ਜਮਾਂ ਇੱਕ ਨੰਬਰ ਆ ਬਈ। ਬਾਈ ਦਾ ਥੋਕ ਦਾ ਹੀ ਕੰਮ ਆ ਮੰਨੋ। ਅਤੇ ਬਾਈ ਜ਼ਰੂਰ ਇੱਕ ਵਾਰ ਗੇੜਾ ਮਾਰਿਓ, ਆਇਓ ਦੁਕਾਨ 'ਤੇ ਅਤੇ ਖਰੀਦ ਕੇ ਲੈ ਕੇ ਜਾਇਓ। ਅਤੇ video ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਜ਼ਿਆਦਾ ਬਾਈ ਵੱਡੀ ਦੁਕਾਨ ਆ, ਤੁਸੀਂ ਇੱਕ ਵਾਰ ਆ ਕੇ ਵੇਖਿਓ। ਜਿਹੜੇ ਬਾਈ ਗਏ ਹੋਣੇ ਉਹਨਾਂ ਦਾ ਪਤਾ ਹੀ ਹੋਣਾ, ਅਤੇ ਬਾਕੀ ਵੀ ਆ ਕੇ ਵੇਖਿਓ। ਇਹ 'ਚ ਹਰ ਇੱਕ ਚੀਜ਼ ਬਈ ਆਪਾਂ ਨੂੰ ਨੜਿਨਵੇਂ ਰੁਪਏ 'ਚ ਮਿਲਦੀ ਆ, ਘੈਂਟ ਚੀਜ਼ ਆ, ਪੂਰਾ ਵਧੀਆ ਕੰਮ ਆ ਬਾਈ ਦਾ। ਜ਼ਰੂਰ ਖਰੀਦੋ ਬਾਈ ਇੱਕ ਵਾਰ, ਸਭ ਤੋਂ ਸਸਤਾ ਭੀਖੀ 'ਚ। ਜਿਵੇਂ ਬਈ ਆ ਸਾਬਣਾਂ, ਸ਼ੈਂਪੂ, ਤੇਲ ਜੋ ਵੀ ਆ, ਪ੍ਰਿੰਟ ਰੇਟ 'ਤੇ ਆ, ਪ੍ਰਿੰਟ ਰੇਟ ਤੇ ਇੱਕ ਸੌ ਪੰਤਾਲੀ, ਕਿਸੇ 'ਤੇ ਚਾਲੀ ਆ, ਇਹ ਸਿਰਫ ਬਈ ਆਪਾਂ ਨੂੰ ਨੜਿਨਵੇਂ ਰੁਪਏ 'ਚ ਹੀ ਦਿੰਦਾ ਬਾਈ। ਆਹ ਖਿਡੌਣੇ ਨੇ ਬੱਚਿਆਂ ਦੇ, ਹੋਰ ਚਾਕਲੇਟ ਵਗੈਰਾ, ਉਹ ਵੀ ਬਈ ਆਪਾਂ ਨੂੰ ਸੌ ਰੁਪਏ 'ਚ ਨੇ। ਬਹੁਤ ਜ਼ਿਆਦਾ ਸਸਤਾ ਪੈਂਦਾ ਸਮਾਨ, ਇਕੱਠਾ ਲੈ ਕੇ ਜਾਓ ਬਾਈ। ਅਤੇ ਕੁਆਲਿਟੀ ਵੀ ਇੱਕ ਨੰਬਰ ਆ ਵੀ, ਇਹ ਨਹੀਂ ਹੈਗਾ ਜਿਵੇਂ ਇੱਥੋਂ ਸੇਲ ਦਾ ਸਮਾਨ ਜਾਂ ਹੁੰਦਾ, ਉਹ ਚੀਜ਼ ਨਹੀਂ ਹੈਗੀ ਬਾਈ, ਜਮਾਂ ਇੱਕ ਨੰਬਰ ਸਮਾਨ ਆ, ਪੂਰਾ ਵਧੀਆ ਕੁਆਲਿਟੀ ਦਾ। ਅਤੇ ਕੋਈ ਮਰਜ਼ੀ ਚੀਜ਼ ਲੈ ਲਓ ਬਈ, ਜਿਹੜੀ ਆਪਾਂ ਘਰ 'ਚ ਵਰਤਣੀ, ਕੱਪੜੇ ਤੋਂ ਲਾ, ਚੱਪਲਾਂ ਤੋਂ ਲਾ, ਏ ਟੂ ਜ਼ੈਡ ਚੀਜ਼ ਮਿਲਦੀ ਆ। ਕੁਛ ਵੀ ਲੈ ਸਕਦੇ ਹੋ ਤੁਸੀਂ, ਜ਼ਰੂਰ ਵਿਜ਼ਿਟ ਕਰੋ। ਧੰਨਵਾਦ।